ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਹੈ ਤੁਹਾਡਾ ਸਾਰਿਆਂ ਦਾ? ਤੁਹਾਡਾ ਸਵਾਗਤ ਕੀਤਾ ਜਾਂਦਾ ਹੈ। ਅੱਜ ਆਪਾਂ ਜਿਹੜੀ ਕਹਾਣੀ ਲੈ ਕੇ ਆਏ ਹਾਂ, ਉਹ ਬਹੁਤ ਹੀ ਇੰਟਰਸਟਿੰਗ ਤੇ ਕੋਈ ਸਿੱਖਿਆ ਲੈਣ ਵਾਲੀ ਕਹਾਣੀ ਹੈ। ਇਹ ਇੱਕ ਕਹਾਣੀ ਭਾਰਤ ਦੀ ਲੜਕੀ ਦੀ ਹੈ ਜੋ ਕਿ ਨਰਸਿੰਗ ਕਰਦੀ ਹੈ ਤੇ ਉਸ ਨੂੰ ਨਰਸਿੰਗ ਦਾ ਕੋਰਸ ਪੂਰਾ ਹੋਣ ਤੋਂ ਬਾਅਦ ਉਹਦਾ ਸੁਪਨਾ ਹੁੰਦਾ ਹੈ ਕਿ ਮੈਂ ਵਿਦੇਸ਼ ਜਾ ਕੇ ਉੱਥੇ ਨਰਸਿੰਗ ਦੀ ਪੜ੍ਹਾਈ ਅੱਗੇ ਕੰਪਲੀਟ, ਕਿ ਮਤਲਬ ਕਿ ਅੱਗੇ ਜਾ ਕੇ ਮੈਂ ਕੁਛ ਕਰਾਂ ਉੱਧਰ ਨਰਸਿੰਗ ਦੇ ਵਿੱਚ। ਤੇ ਇਸ ਤਰ੍ਹਾਂ ਉਹ ਸੁਪਨਾ ਦੇਖਦੀ ਹੈ ਤੇ ਉਹ ਕਿਸ ਤਰ੍ਹਾਂ ਜਾਂਦੀ ਉੱਧਰ ਤੇ ਉਹਦੇ ਤੋਂ ਕੀ ਗਲਤੀ ਹੋ ਜਾਂਦੀ ਹੈ ਕਿ ਉਸ ਵਿਦੇਸ਼ ਦੇ ਕਿ ਰਾਸ਼ਟਰਪਤੀ ਜਾਂ ਸਾਰੇ ਜੱਜ ਵੱਲੋਂ ਉਹਨੂੰ ਫਾਂਸੀ ਦੀ ਸਜ਼ਾ ਸੁਣਾਈ ਜਾਂਦੀ ਹੈ ਤੇ ਕਿਸ ਤਰ੍ਹਾਂ ਉਸ ਦੇ ਨਾਲ ਕੀ ਕੀ ਬਤੀ- ਬੀਤਦੀ ਹੈ, ਕੀ ਉਸ ਦਾ ਇਹ ਕਤਲ ਕਰਨਾ ਇੱਕ ਮਜਬੂਰੀ ਸੀ ਜਾਂ ਉਸ ਨੂੰ ਕੋਈ ਉਸ ਤੋਂ ਬਦਲਾ ਲੈਣਾ ਸੀ। ਇਹ ਕਹਾਣੀ ਨੂੰ ਅੰਤ ਤੱਕ ਦੇਖਦੇ ਰਹੋ ਤਾਂ ਹੀ ਤੁਹਾਨੂੰ ਸਾਰਾ ਪਤਾ ਲੱਗੇਗਾ। ਚਲੋ ਸ਼ੁਰੂ ਕਰਦੇ ਹਾਂ। ਇਹ ਭਾਰਤ ਦੀ ਇੱਕ ਲੜਕੀ ਕੇਰਲਾ ਜਿਹੜਾ ਰਾਜ ਹੈ, ਉਹ ਕੇਰਲਾ ਰਾਜ ਦੀ ਹੁੰਦੀ ਹੈ, ਜਿਸ ਦਾ ਨਾਮ ਹੁੰਦਾ ਹੈ ਨਿਮਿਸ਼ਾ ਪ੍ਰਿਆ ਹੁੰਦਾ ਹੈ ਤੇ ਦੋ ਹਜ਼ਾਰ ਅੱਠ ਵਿੱਚ ਆਪਦੀ ਨਰਸਿੰਗ ਦੀ ਪੜ੍ਹਾਈ ਪੂਰੀ ਕਰਦੀ ਹੈ। ਠੀਕ ਹੈ, ਜਿਹੜੀ ਨਿਮਿਸ਼ਾ ਪ੍ਰਿਆ ਹੁੰਦੀ ਹੈ, ਉਹ ਆਪਦੀ ਪੜ੍ਹਾਈ ਕੰਪਲੀਟ ਕਰਕੇ ਤੇ ਫਿਰ ਦੋ ਹਜ਼ਾਰ ਅੱਠ ਵਿੱਚ ਕਰਦੀ ਹੈ ਤੇ ਦੋ ਤਿੰਨ ਸਾਲ ਆਪਦੇ ਇੱਧਰ ਉੱਧਰ ਹੌਸਪੀਟਲ ਨੇੜੇ ਤੇੜੇ ਹੀ ਕੋਈ ਨਾ ਕੋਈ ਜੋਬ ਵਗੈਰਾ ਨਰਸਿੰਗ ਦੀ ਕਰਦੀ ਹੈ। ਇਹ ਕਰਦੀ ਹੋਈ ਤੇ ਫਿਰ ਉਸ ਦੇ ਘਰਦਿਆਂ ਵੱਲੋਂ ਉਸ ਦਾ ਵਿਆਹ ਕੀਤਾ ਜਾਂਦਾ ਹੈ ਦੋ ਹਜ਼ਾਰ ਗਿਆਰਾਂ ਦੇ ਵਿੱਚ ਤੇ ਉਸ ਦਾ ਇੱਕ ਵਧੀਆ ਖਾਨਦਾਨ ਵੇ ਕਿ ਵਧੀਆ ਮੁੰਡਾ ਵੇਖ ਕੇ ਉਸ ਦੇ ਨਾਲ ਮੈਰਿਜ ਕੀਤੀ ਜਾਂਦੀ ਹੈ ਤੇ ਬਹੁਤ ਵਧੀਆ ਤਰੀਕੇ ਨਾਲ ਉਸ ਦਾ ਵਿਆਹ ਕੀਤਾ ਜਾਂਦਾ ਹੈ। ਉਹਨਾਂ ਦਾ ਵਿਆਹ ਹੋ ਜਾਂਦਾ ਹੈ ਤੇ ਜਿਹੜਾ ਉਸ ਦਾ ਹਸਬੈਂਡ ਹੁੰਦਾ ਹੈ, ਇੰਨਾ ਜ਼ਿਆਦਾ ਪੜ੍ਹਿਆ ਲਿਖਿਆ ਨਹੀਂ ਹੁੰਦਾ ਤੇ ਉਹ ਆਪਦੇ ਘਰ ਵਾਲੇ ਨਾਲ ਗੱਲਾਂ ਸ਼ੇਅਰ ਕਰਦੀ ਹੈ ਕਿ ਹਾਂ ਕਿ ਮੇਰਾ ਸੁਪਨਾ ਹੈ ਕਿ ਬਾਹਰ ਜਾ ਕੇ ਕੋਈ ਨਾ ਕਿ ਕੁਝ ਕਰਾਂ, ਕਿ ਵਿਦੇਸ਼ ਜਾਣਾ ਚਾਹੁੰਦੀ ਹਾਂ ਤੇ ਉੱਧਰ ਜਾ ਕੇ ਨਰਸਿੰਗ ਕਰਨਾ ਚਾਹੁੰਦੀ ਹਾਂ। ਤੇ ਉਹ ਦੱਸਦੀ ਆ ਆਪਦੇ ਘਰ ਵਾਲੇ ਨੂੰ ਤੇ ਉਹ ਘਰ ਵਾਲਾ ਉਸਦਾ ਇੰਨਾ ਪੜ੍ਹਿਆ ਲਿਖਿਆ ਨਹੀਂ ਹੁੰਦਾ, ਇਸ ਕਰਕੇ ਉਹ ਮੰਨ ਜਾਂਦਾ ਕਿ ਠੀਕ ਹੈ ਕਿ ਹੈ ਨਾ ਕਿ ਆਪਾਂ ਉਹ ਚਲੇ ਜਾਂਦੇ। ਫਿਰ ਉਹ ਕੀ ਕਰਦੇ ਨੇ, ਯਮਨਾ ਵਿਦੇਸ਼ ਦੇ ਵਿੱਚ ਜਾਂਦੇ ਨੇ, ਜਿੱਥੇ ਕਿ ਉਹ ਉਹ ਉਹਦਾ ਜਾਂਦੇ ਨੇ, ਉੱਥੇ ਜਾਂਦੇ ਨੇ, ਯਮਨਾ ਵਿੱਚ ਜਾਂਦੇ ਨੇ ਤੇ ਉੱਧਰ ਜਾ ਕੇ ਉਹ ਉਸ ਦਾ ਘਰ ਵਾਲਾ ਵੀ ਨੌਕਰੀ ਕਰਨ ਲੱਗ ਜਾਂਦਾ ਤੇ ਉਹ ਵੀ, ਉਹਦਾ ਘਰ ਵਾਲਾ ਗੱਡੀ ਵਗੈਰਾ ਚਲਾਉਂਦਾ ਹੁੰਦਾ ਹੈ, ਜਿੱਦਾਂ ਡਰਾਈਵਰੀ ਦੀ ਜੋਬ ਕਰਦਾ ਹੈ ਤੇ ਜਿਹੜੀ ਉਹ ਖੁਦ ਹੁੰਦੀ ਹੈ ਉਹ ਨਰਸ ਦੇ ਕਰਦੇ, ਉਹਨਾਂ ਦਾ ਵਧੀਆ ਕੰਮ ਤੇ ਵਧੀਆ ਸਾਰਾ ਕੁਛ ਹੁੰਦਾ ਹੈ ਤੇ ਵਧੀਆ ਜ਼ਿੰਦਗੀ ਬਤੀਤ ਕਰ ਰਹੀ ਹੁੰਦੀ ਹੈ। ਤੇ ਕੀ ਹੁੰਦਾ ਹੈ ਕਿ ਦੋ ਹਜ਼ਾਰ ਤੇਰਾਂ ਬਾਰਾਂ ਦੇ ਵਿੱਚ ਉਹਨਾਂ ਦੇ ਕੋਲ ਇੱਕ ਬੇਟੀ ਦਾ ਜਨਮ ਹੋ ਜਾਂਦਾ ਹੈ। ਠੀਕ ਹੈ, ਇੱਕ ਬੇਟੀ ਨੂੰ ਜਦੋਂ ਉਹਨਾਂ ਦੇ ਘਰੇ ਜਨਮ ਹੁੰਦਾ ਹੈ, ਫਿਰ ਇੱਕ ਜਣਾ ਹੀ ਜੋਬ ਕਰ ਸਕਦਾ, ਇੱਕ ਜਣਾ ਕੀ ਬੇਟੀ ਦੀ ਕੀ ਨਾ ਉਹ ਕਰੇਗਾ ਪਰਵਰਿਸ਼। ਠੀਕ ਹੈ, ਤੇ ਇਸ ਤਰ੍ਹਾਂ ਹੀ ਹੁੰਦਾ ਹੈ। ਤੇ ਜਿਹੜਾ ਉਹਦਾ ਘਰ ਵਾਲਾ ਹੁੰਦਾ ਹੈ, ਉਹ ਉਹਦਾ ਕੰਮ ਕੋਈ ਇੰਨਾ ਖਾਸ ਨਹੀਂ ਚੱਲਦਾ ਹੁੰਦਾ ਕਿ ਉਹਨਾਂ ਦੇ ਉੱਤੇ ਮਤਲਬ ਇਹ ਸਮਝ ਲਓ ਕਿ ਮੁਸੀਬਤਾਂ ਹੌਲੀ ਹੌਲੀ ਵੱਧ ਜਾਂਦੀਆਂ ਨੇ।
ਜਿਸ ਤਰ੍ਹਾਂ ਹੀ ਮਤਲਬ ਹੈ ਨਾ ਕਿ ਬੱਚੀ ਦਾ ਧਿਆਨ ਤੇ ਇਹ ਨਰਸਿੰਗ ਜਿਹੜੀ ਕਰਦੀ ਸੀ ਉਹਦੇ ਨਾਲ ਹੀ ਫਿਰ ਸਾਰਾ ਹੈ ਨਾ ਉਹਨਾਂ ਦੀ ਆਰਥਿਕ ਸਥਿਤੀ ਥੋੜ੍ਹੀ ਜਿਹੀ ਕਮਜ਼ੋਰ ਹੋ ਜਾਂਦੀ ਹੈ। ਫਿਰ ਕੀ ਉਹ ਕਰਦੇ ਨੇ ਕਿ ਉਹ ਉਹਦਾ ਘਰ ਵਾਲਾ ਘਰੇ ਲੜਕੀ ਨੂੰ ਸਾਂਭਦਾ ਹੈ ਅਤੇ ਆਪਦੀ ਬੇਟੀ ਨੂੰ, ਅਤੇ ਜਿਹੜੀ ਉਹਦੀ ਵਾਈਫ ਹੈ ਉਹ ਨਰਸਿੰਗ ਕਰਦੀ ਹੁੰਦੀ ਹੈ, ਕਿ ਨਰਸ ਦਾ ਨਰਸ ਹੁੰਦੀ ਹੈ ਅਤੇ ਉਹ ਜੋਬ ਕਰਦੀ ਹੁੰਦੀ ਹੈ। ਇਸ ਤਰ੍ਹਾਂ ਹੀ ਥੋੜ੍ਹਾ ਟਾਈਮ ਚੱਲਦਾ ਹੈ ਅਤੇ ਜਦੋਂ ਫਿਰ ਉਹਦਾ ਘਰ ਵਾਲਾ ਕੰਮ 'ਤੇ ਜਾਣ ਬਾਰੇ ਸੋਚਦਾ ਅਤੇ ਉਸਨੂੰ ਕੰਮ ਵਗੈਰਾ ਨਹੀਂ ਮਿਲਦਾ, ਅਤੇ ਫਿਰ ਉਹ ਕਹਿੰਦਾ ਹੈ ਕਿ ਨਾ ਕਿ ਜੇ ਤੂੰ ਚਾਹੁੰਦੀ ਹੈ ਤਾਂ ਨਾ ਕਿ ਅਸੀਂ ਹੈ ਨਾ ਕਿ ਐਵੇਂ ਔਖਾ ਹੋ ਜਾਂਦਾ ਵੀ ਉੱਧਰ ਜਾ ਕੇ ਤਿੰਨਾਂ ਜਾਣਿਆਂ ਦਾ ਖਰਚਾ ਕਰਨਾ, ਅਤੇ ਅਸੀਂ ਦੋਵੇਂ ਕਿ ਮੈਂ ਆਪਦੀ ਬੇਟੀ ਨੂੰ ਲੈ ਕੇ ਅਤੇ ਭਾਰਤ ਚਲਾ ਜਾਂਦਾ ਅਤੇ ਆਪਣੇ ਗਾਉਂ ਵਿੱਚ ਚਲਿਆ ਜਾਂਦਾ, ਅਤੇ ਤੂੰ ਇੱਥੇ ਜੋਬ ਤੇਰਾ ਚੱਲ ਵਧੀਆ ਚੱਲਦਾ ਕਿ ਜਦੋਂ ਆਪਣੇ ਸਾਰੇ ਹਾਲਾਤ ਸਹੀ ਹੋ ਗਏ ਤਾਂ ਮੈਂ ਇੱਥੇ ਆ ਜਾਵਾਂਗਾ, ਜਾਂ ਤੂੰ ਨਾ ਸਾਡੇ ਕੋਲ ਆਪਾਂ ਕਿ ਇਕੱਠੇ ਹੋ ਜਾਂਗੇ, ਅਤੇ ਇੱਕ ਵਾਰੀ ਜੇ ਤੂੰ ਕਵੇਂ ਤਾਂ ਮੈਂ ਬੇਟੀ ਨੂੰ ਲੈ ਕੇ ਅਤੇ ਆਪਣੇ ਉੱਥੇ ਚਲਾ ਜਾਵਾਂਗਾ, ਨਾਲੇ ਉਦੋਂ ਤੱਕ ਬੇਟੀ ਥੋੜ੍ਹੀ ਵੱਡੀ ਹੋ ਜਾਏਗੀ। ਉਹ ਮੰਨ ਜਾਂਦੀ ਹੈ ਕਿ ਹਾਂ ਠੀਕ ਹੈ। ਇਸ ਤਰ੍ਹਾਂ ਹੀ ਉਹਦਾ ਨਰਸ ਦਾ ਵਧੀਆ ਕੰਮ ਚੱਲਿਆ ਹੁੰਦਾ ਅਤੇ ਉਹ ਉੱਧਰ ਰਹਿ ਪੈਂਦੀ ਹੈ, ਅਤੇ ਜਿਹੜਾ ਉਹਦਾ ਪਤੀ ਹੁੰਦਾ ਹੈ ਅਤੇ ਜਿਹੜੀ ਉਹ ਨਿੱਕੀ ਗੁੜੀਆ ਹੁੰਦੀ ਹੈ ਛੇ ਸੱਤਾਂ ਮਹੀਨਿਆਂ ਦੀ, ਉਹ ਉਹਨੂੰ ਲੈ ਕੇ ਇੱਧਰ ਆ ਜਾਂਦਾ ਭਾਰਤ ਦੇ ਵਿੱਚ। ਅਤੇ ਜਦੋਂ ਲੈ ਕੇ ਆਉਂਦਾ ਹੈ ਤਾਂ ਫਿਰ ਉਹ ਜਿਹੜੀ ਨਰਸ ਹੁੰਦੀ ਹੈ ਅਤੇ ਉਹ ਆਪਦਾ ਕੰਮ ਕਰਦੀ ਰਹਿੰਦੀ ਹੌਲੀ ਹੌਲੀ। ਇਸ ਤਰ੍ਹਾਂ ਹੀ ਹੁੰਦਾ ਹੈ ਅਤੇ ਉਹਨਾਂ ਦਾ ਚੱਲੀ ਜਾਂਦਾ ਹੈ ਕੰਮ। ਅਤੇ ਫਿਰ ਇਹੋ ਜਿਹੇ ਯੁੱਧ ਗ੍ਰਹਿ ਯੁੱਧ ਕਿ ਉਹਨਾਂ ਦੇ ਹੋ ਜਾਂਦੇ ਨੇ ਉਸ ਦੇਸ਼ ਦੇ ਯਮਨਾ ਦੇ, ਅਤੇ ਹੁੰਦਾ ਕੀ ਹੈ ਕਿ ਇਹੋ ਜਿਹੇ ਉੱਥੇ ਕੁੱਟਾਂ ਮਾਰਾਂ ਜਾਂ ਕਿਸ ਤਰ੍ਹਾਂ ਵੀ ਕੁਛ ਹੋਣ ਲੱਗ ਪੈਂਦਾ ਹੈ, ਅਤੇ ਇੱਥੋਂ ਤੀਕਰ ਨੌਬਤ ਆ ਜਾਂਦੀ ਕਿ ਰਾਸ਼ਟਰਪਤੀ ਦਾ ਜਿਹੜਾ ਸਰਕਾਰੀ ਬੰਗਲਾ ਹੁੰਦਾ ਨਾ, ਉਹਦੇ 'ਤੇ ਵੀ ਕਬਜ਼ਾ ਕਰ ਲੈਂਦੇ ਨੇ ਕਈ ਲੋਕ। ਅਤੇ ਇੰਨੀ ਸਥਿਤੀ ਜਦੋਂ ਮਾੜੀ ਹੋ ਜਾਂਦੀ ਹੈ, ਫਿਰ ਕੀ ਹੁੰਦਾ ਹੈ ਕਿ ਉਹ ਜਿਹੜੇ ਹੁੰਦੇ ਨੇ, ਉਹ ਜਿਹੜੇ ਦੇਸ਼ ਵਾਲੇ ਹੁੰਦੇ ਆ ਯਮਨਾ ਵਾਲੇ, ਉਹ ਵਿਦੇਸ਼ੀ ਜਿਹੜੇ ਲੋਕ ਆਣ ਕੇ ਇੱਥੇ ਆਉਂਦੇ ਨੇ ਜਾਂ ਘੁੰਮਣ ਫਿਰਨ ਕਿਸੇ ਵੀ ਤਰ੍ਹਾਂ ਆਉਂਦੇ ਆ, ਉਹਨਾਂ ਦੇ ਵੀਜ਼ੇ ਬੰਦ ਕਰ ਦਿੰਦਾ ਹੈ। ਅਤੇ ਇਸੇ ਦੌਰਾਨ ਕਿ ਉਹਦੇ ਹਾਲਾਤ ਥੋੜ੍ਹੇ ਠੀਕ ਹੁੰਦੇ, ਉਹ ਆਪਦੇ ਪਤੀ ਨੂੰ ਬੁਲਾਉਣਾ ਚਾਹੁੰਦੀ, ਪਰ ਉਹ ਨਹੀਂ ਆ ਸਕਦਾ ਕਿਉਂਕਿ ਉਹ ਉੱਧਰ ਸੀ ਅਤੇ ਉਹ ਵੀਜ਼ੇ ਉਹਨਾਂ ਨੇ ਬੰਦ ਕੀਤੇ ਹੋਏ ਸੀ। ਇਸੇ ਤਰ੍ਹਾਂ ਹੌਲੀ ਹੌਲੀ ਉਹਨਾਂ ਦਾ ਚੱਲਦਾ ਹੈ। ਫਿਰ ਥੋੜ੍ਹਾ ਟਾਈਮ ਬਾਅਦ ਹੀ ਉਹਨੂੰ ਹੁੰਦਾ ਹੈ ਕਿ ਹੈ ਨਾ ਕਿ ਆਪਦਾ ਕੰਮ ਹੋਵੇ ਅਤੇ ਕਮਾਈ ਜ਼ਿਆਦਾ ਹੋ ਜਾਵੇ। ਜਿਹੜੀ ਨਰਸ ਹੁੰਦੀ ਹੈ, ਪ੍ਰੀਆ ਹੁੰਦੀ ਹੈ, ਠੀਕ ਹੈ, ਨਮੀਸ਼ਾ ਪ੍ਰੀਆ ਹੁੰਦੀ ਹੈ, ਅਤੇ ਉਹਨੂੰ ਹੁੰਦਾ ਹੈ ਕਿ ਕੰਮ ਥੋੜ੍ਹਾ ਜਿਹਾ ਵਧੀਆ ਹੋ ਜਾਵੇ। ਇਸ ਚੱਕਰ ਦੇ ਵਿੱਚ ਉਹ ਕੀ ਕਰਦੀ ਹੈ ਕਿ ਉਸ ਦੀ ਇੱਕ ਆਦਮੀ ਹੁੰਦਾ ਜਿਹਦੇ ਨਾਲ ਉਹਦੀ ਬਹੁਤ ਜ਼ਿਆਦਾ ਦੋਸਤੀ ਬਣ ਜਾਂਦੀਆਂ, ਨਜ਼ਦੀਕੀਆਂ ਵੱਧ ਜਾਂਦੀਆਂ ਨੇ। ਉਹਦਾ ਨਾਂ ਹੁੰਦਾ ਹੈ ਤਲਾਲ ਅਬਦੁਲ ਮੈਦੀ ਮੇਦੀ ਹੁੰਦਾ, ਠੀਕ ਹੈ। ਅਤੇ ਤਲਾਲ ਨਾਲ ਉਹਦੀਆਂ ਬੜੀਆਂ ਜ਼ਿਆਦਾ ਨਜ਼ਦੀਕੀਆਂ ਵੱਧ ਜਾਂਦੀਆਂ ਨੇ। ਉਹ ਉਸ ਉਸ ਦੇਸ਼ ਦਾ ਹੀ ਹੁੰਦਾ ਹੈ। ਇਸ ਕਰਕੇ ਉਹਨੂੰ ਉਹ ਕਹਿੰਦਾ ਹੈ ਕਿ ਆਪਾਂ ਹੈ ਨਾ ਥੋੜ੍ਹੇ ਪੈਸੇ ਇਕੱਠੇ ਕਰਕੇ ਅਤੇ ਆਪਾਂ ਕਲੀਨਿਕ ਵਗੈਰਾ, ਕਿ ਜਿਹੜਾ ਉਹ ਯਮਨਾ ਦੇਸ਼ ਹੈ ਉਹਦੇ ਵਿੱਚੋਂ ਕੋਈ ਵੀ ਬਾਹਰ ਦਾ ਆਣ ਕੇ ਕੋਈ ਆਪਦਾ ਬਿਜ਼ਨਸ ਉੱਧਰ ਨਹੀਂ ਕਰ ਸਕਦਾ। ਇਸ ਕਰਕੇ ਹੀ ਉਹਨੇ ਤਲਾਲ ਨਾਲ ਸ਼ਾਇਦ ਤਾਂ ਦੋਸਤੀ ਕੀਤੀ ਹੋਵੇ, ਨਜ਼ਦੀਕੀਆਂ ਵਧਾਈਆਂ ਹੋਣ ਹੈ ਨਾ।
ਉਸ ਨਾਲ ਮਿਲ ਕੇ ਉਹਦੀ ਇੱਕ ਮਜਬੂਰੀ ਵੀ ਹੋ ਗਈ ਕਿ ਨਾ ਉਹ ਆਪਦਾ ਤਾਂ ਕੰਮ ਸ਼ੁਰੂ ਕਰ ਨਹੀਂ ਸਕਦੀ ਸੀ, ਇਸ ਤਰ੍ਹਾਂ ਇਸਨੇ ਉਹਦੀ ਮਦਦ ਲੈ ਲਈ ਅਤੇ ਉਹਦੇ ਨਾਲ ਮਿਲ ਕੇ ਉਹਨਾਂ ਕਲੀਨਿਕ ਖੋਲ੍ਹਿਆ, ਛੋਟਾ ਜਿਹਾ ਕਲੀਨਿਕ ਖੋਲ੍ਹਿਆ ਅਤੇ ਉਹਨਾਂ ਦਾ ਕੰਮ ਬਹੁਤ ਹੀ ਵਧੀਆ ਚੱਲਣ ਲੱਗ ਪਿਆ ਹੌਲੀ ਹੌਲੀ। ਅਤੇ ਫਿਰ ਕੀ ਹੁੰਦਾ ਕਿ ਜਿਹੜੀ ਪੇਮੈਂਟ ਵਗੈਰਾ ਹੁੰਦੀ ਹੈ, ਜਿਹੜੇ ਪੈਸੇ ਵਗੈਰਾ ਹੁੰਦੇ ਆ, ਜਿਹੜਾ ਤਲਾਲ ਹੁੰਦਾ ਹੈ, ਉਹ ਉਹਦੇ ਵਿੱਚ ਕੀ ਕਰਨ ਲੱਗ ਪੈਂਦਾ, ਬੇਈਮਾਨੀ ਕਰਨ ਲੱਗ ਪੈਂਦਾ ਕਿ ਸਾਰੀ ਕਿ ਆਪਦੇ ਕੋਲ ਰੱਖ ਲੈਂਦਾ। ਅਤੇ ਉਹ ਜਿਹੜੀ ਪ੍ਰੀਆ ਹੁੰਦੀ ਉਹ ਕਹਿੰਦੀ ਹੈ ਕਿ ਹੈ ਨਾ ਕਿ ਇਹਦੇ ਤੋਂ ਆਪਾਂ ਨੂੰ ਵਧੀਆ ਇਨਕਮ ਵਗੈਰਾ ਆਉਂਦੀ ਪਈ ਹੈ ਅਤੇ ਆਪਾਂ ਇਸ ਨੂੰ ਇਹਦੇ ਵਿੱਚ ਇਨਵੈਸਟ ਕਰੀਏ ਅਤੇ ਆਪਾਂ ਹੈ ਨਾ ਥੋੜ੍ਹਾ ਜਿਹਾ ਹੋਰ ਵੱਡਾ ਕਰ ਲਈਏ ਕਲੀਨਿਕ ਜਾਂ ਕਿਸ ਤਰ੍ਹਾਂ ਆਪਾਂ ਕਰ ਲਈਏ ਤਾਂ ਜੋ ਆਪਣੀ ਕੱਲ੍ਹ ਨੂੰ ਵਧੀਆ ਕੰਮ ਚੱਲੇ। ਪਰ ਉਹ ਫਿਰ ਵੀ ਨਹੀਂ ਹਟਦਾ ਕਿ ਉਹਦੀ ਕਹਿਣ 'ਤੇ ਵੀ, ਅਤੇ ਉਹ ਉਸੇ ਤਰ੍ਹਾਂ ਹੀ ਕਰਦਾ ਹੈ। ਇਸੇ ਗੱਲ 'ਚ ਉਹਨਾਂ ਵਿੱਚ ਉਹ ਲੜਾਈ ਲੜੂਈ ਵਗੈਰਾ ਹੋਣ ਲੱਗ ਪੈਂਦੀ ਹੈ ਅਤੇ ਵਿਵਾਦ ਹੋਣ ਲੱਗ ਪੈਂਦਾ ਹੈ ਹੋਣ ਲੱਗ ਪੈਂਦਾ ਹੈ ਅਤੇ ਫਿਰ ਉਹ ਇਸੇ ਤਰ੍ਹਾਂ ਹੀ ਕੰਮ ਜਦੋਂ ਚੱਲਦਾ ਰਹਿੰਦਾ ਹੈ। ਫਿਰ ਕੀ ਹੁੰਦਾ ਹੈ ਕਿ ਉਹ ਆਪਦੇ ਉਹਦੇ ਨਾਲ ਬਦਤਮੀਜ਼ੀ ਵੀ ਕਰਨ ਲੱਗ ਪੈਂਦਾ ਹੈ ਅਤੇ ਇਸੇ ਦੇ ਚੱਲਦੇ ਹੀ ਮੌਕੇ ਦਾ ਜਦੋਂ ਫਾਇਦਾ ਚੱਕਿਆ, ਕਲੀਨਿਕ ਵਗੈਰਾ ਬਣਾਇਆ ਅਤੇ ਉਸ ਨੇ ਉਸ ਨੇ ਫਾਇਦਾ ਚੁੱਕਿਆ ਅਤੇ ਫਾਇਦਾ ਚੁੱਕ ਕੇ ਅਤੇ ਉਸਨੇ ਉਹਦਾ ਪਾਸਪੋਰਟ ਵੀ ਆਪਦੇ ਕੋਲ ਰੱਖ ਲਿਆ ਸੀ। ਅਤੇ ਫਿਰ ਉਹ ਉਹਦੇ ਵਿੱਚ ਪੂਰੀ ਤਰ੍ਹਾਂ ਹੈ ਨਾ ਕਿ ਵਿਚਾਰੀ ਫਸ ਚੁੱਕੀ ਸੀ। ਉਹ ਉਹਦੇ ਨਾਲ ਗਲਤ ਵੀ ਕਰਨ ਬਾਰੇ ਸੋਚਦਾ ਸੀ ਕਿ ਜ ਉਹ ਉਹਦੇ ਘਰੇ ਜਦੋਂ ਜਾਂਦਾ ਸੀ ਅਤੇ ਆਪਦੇ ਦੋਸਤਾਂ ਵਗੈਰਾ ਨੂੰ ਲੈ ਕੇ ਜਾਂਦਾ ਸੀ ਅਤੇ ਉਹਦੇ ਨਾਲ ਗਲਤ ਵੀ ਕਰ, ਉਹ ਬਹੁਤ ਬੁਰੀ ਫਸ ਚੁੱਕੀ ਸੀ। ਅਤੇ ਇਸ ਕਰਕੇ ਉਹ ਚਾਹੁੰਦੀ ਸੀ ਕਿ ਮੇਰਾ ਇਸ ਤੋਂ ਪਾਸਪੋਰਟ ਮਿਲ ਜੇ ਅਤੇ ਮੈਂ ਇਹਦੇ ਤੋਂ ਪਾਸਪੋਰਟ ਲੈ ਕੇ ਅਤੇ ਮੈਂ ਇੰਡੀਆ ਵਗ ਜਾਂ, ਹੈ ਨਾ, ਭਾਰਤ ਵਗ ਜਾਵਾਂ। ਅਤੇ ਇਸੇ ਤਰ੍ਹਾਂ ਹੀ ਉਹ ਕਰਦੀ ਏ, ਉਹ ਸੋਚਦੀ ਏ ਕਿ ਕਿਸ ਤਰ੍ਹਾਂ ਮੈਂ ਇਹਦੇ ਤੋਂ ਲਵਾਂ। ਫਿਰ ਉਸ ਨੂੰ ਇੱਕ ਆਈਡੀਆ ਆਉਂਦਾ ਕਿ ਕਿਉਂ ਨਾ ਇਹਨੂੰ, ਜਿਹੜਾ ਤਲਾਲ ਹੁੰਦਾ ਹੈ ਉਹ ਥੋੜ੍ਹੀਆਂ ਜਿਹੀਆਂ ਨਸ਼ੀਲੀਆਂ ਵਗੈਰਾ, ਨਸ਼ਾ ਵਗੈਰਾ ਵੀ ਕਰਦਾ ਹੁੰਦਾ ਹੈ, ਜਿਸ ਕਰਕੇ ਉਸ ਨੇ ਸੋਚਿਆ ਕਿ ਮੈਂ ਇਸ ਤੋਂ ਆਪਦਾ ਖਹਿੜਾ ਛੁਡਾਉਣਾ ਹੈ। ਅਤੇ ਉਹ ਸੋਚਦੀ ਹੈ ਕਿ ਇਸ ਨੂੰ ਮੈਂ ਨਸ਼ੀਲੀ ਦਵਾਈ ਜਾਂ ਟੀਕਾ ਵਗੈਰਾ ਲਾ ਦਿੰਦੀ ਹਾਂ ਅਤੇ ਇਹ ਬੇਹੋਸ਼ ਹੋ ਜਾਏਗਾ ਅਤੇ ਇਹਦੇ ਘਰ ਦੀ ਮੈਂ ਤਲਾਸ਼ੀ ਲੈ ਕੇ ਅਤੇ ਆਪਦਾ ਪਾਸਪੋਰਟ ਲੈ ਕੇ ਅਤੇ ਨਿਕਲ ਜਾਂਗੀ। ਇਸੇ ਤਰ੍ਹਾਂ ਹੀ ਉਹ ਕਰਦੀ ਏ। ਉਹ ਫਿਰ ਉਹਨੂੰ ਦਿੰਦੀ ਏ, ਇੱਕ ਟੀਕਾ ਲਾਉਂਦੀ ਏ ਅਤੇ ਉਸ ਦਾ ਉਹਨੂੰ ਅਸਰ ਨਹੀਂ ਹੁੰਦਾ ਇੰਨਾ ਜ਼ਿਆਦਾ। ਅਤੇ ਉਹ ਸੋਚਦੀ ਏ ਕਿ ਇਹਦੇ ਤੋਂ ਤਾਂ ਨਾ ਕੋਈ ਨਸ, ਕਿਉਂਕਿ ਨਸ਼ਾ ਵਗੈਰਾ ਪਹਿਲਾਂ ਹੀ ਕਾਫੀ ਕਰਦਾ, ਉਹ ਸੋਚਦੀ ਅਤੇ ਉਹ ਇੱਕ ਓਵਰਡੋਜ਼ ਦਾ ਹੋਰ ਇੱਕ ਇੰਜੈਕਸ਼ਨ ਦੇ ਦਿੰਦੀ ਉਹਨੂੰ ਅਤੇ ਜਿਸ ਨਾਲ ਉਸ ਦੀ ਮੌਤ ਹੋ ਜਾਂਦੀ ਹੈ ਤਲਾਲ ਸਿੰਘ ਦੀ। ਜਦੋਂ ਉਸ ਦੀ ਮੌਤ ਹੋ ਜਾਂਦੀ ਹੈ ਤਾਂ ਫਿਰ ਕੀ ਹੁੰਦਾ ਹੈ ਕਿ ਇਸ ਘਟਨਾ ਦਾ ਹੌਲੀ ਹੌਲੀ ਸਾਰੇ ਚਾਰੇ ਪਾਸੇ ਪਤਾ ਲੱਗ ਜਾਂਦਾ ਹੈ ਅਤੇ ਪੁਲਿਸ ਆਉਂਦੀ ਹੈ ਅਤੇ ਉਸ ਜਿਹੜੀ ਪ੍ਰੀਆ ਨੂੰ ਹੁੰਦਾ ਉਹਨੂੰ ਕੀ ਕਰ ਲੈਂਦੇ ਆ, ਗ੍ਰਿਫਤਾਰ ਕਰ ਲੈਂਦੇ ਆ। ਇਹ ਦੋ ਹਜ਼ਾਰ ਸਤਾਰਾਂ ਦੀ ਗੱਲ ਹੈ ਕਿ ਜਦੋਂ ਉਹਨੂੰ ਗ੍ਰਿਫਤਾਰ ਕੀਤਾ ਜਾਂਦਾ ਹੈ ਅਤੇ ਉਹ ਵੀ ਆਪਦੀ ਗਲਤੀ ਮੰਨ ਜਾਂਦੀ ਹੈ, ਸਾਰਾ ਸੱਚ ਅੱਗੇ ਰੱਖ ਦਿੰਦੀ ਹੈ ਕਿ ਹਾਂ, ਇਸ ਤਰ੍ਹਾਂ ਮੈਂ ਪਾਸਪੋਰਟ ਦੇ ਲੈਣ ਦੇ ਲਈ ਇੰਨਾ ਸਭ ਕੁਛ ਕੀਤਾ ਹੈ। ਇਸੇ ਤਰ੍ਹਾਂ ਹੀ ਚੱਲਦਾ ਰਹਿੰਦਾ ਕੰਮ।
ਉਹ ਕੇਸ ਹੌਲੀ ਹੌਲੀ ਜਿਹੜਾ ਉਹਦਾ ਘਰ ਵਾਲਾ ਹੁੰਦਾ ਏ, ਉਹ ਵੈਸੇ ਤਾਂ ਲੜਕੀ ਸਹੀ ਸੀ ਅਤੇ ਪਰ ਉਸ ਨੂੰ ਇਹਦੇ ਉੱਤੇ ਕੋਈ ਵੀ ਹੈ ਨਾ ਕਿ ਦਿੱਤਾ ਨਹੀਂ ਜਾਂਦੀ ਅਤੇ ਉਹਨੂੰ ਸਜ਼ਾ ਮੌਤ ਦਾ ਸੁਣਾ। ਉਹਦੇ ਕੋਲ ਕੋਈ ਇੰਨਾ ਪੈਸਾ ਨਹੀਂ ਹੁੰਦਾ ਜਿਸ ਕਰਕੇ ਉਹ ਕਿਸੇ ਨਾਲ ਆਪਦਾ ਇਹ ਦੁੱਖ ਸ਼ੇ ਕਿ ਕੋਈ ਵਕੀਲ ਹੁੰਦੇ, ਵਧੀਆ ਵਕੀਲ ਕਰਦੀ ਅਤੇ ਸ਼ਾਇਦ ਉਹਨੂੰ ਇਨਸਾਫ ਮਿਲ ਜਾਂਦਾ। ਜਿਹੜੇ ਪਰਿਵਾਰ ਦੇ ਜਿਸ ਜਿਸ ਪਰਿਵਾਰ ਦਾ ਦਲਾਲ ਸੀ, ਉਸ ਨੇ ਕੋਈ ਪੈਸੇ ਦੀ ਡਿਮਾਂਡ ਕੀਤੀ ਸੀ, ਪਰ ਉਸ ਦਾ ਘਰ ਵਾਲੇ ਨੇ ਇੱਧਰ ਭਾਰਤ ਵਿੱਚ ਕੀਤਾ ਸੀ ਸ਼ੁਰੂ ਕਿ ਉਹਦੇ ਵਾਸਤੇ ਪੈਸੇ ਫੰਡ ਕਿ ਮ ਇਕੱਠਾ ਕਰਨ ਬਾਰੇ, ਪਰ ਉਹ ਵੀ ਟਾਈਮ 'ਤੇ ਨਹੀਂ ਹੋ ਸਕਿਆ, ਜਿਸ ਕਰਕੇ ਵੀ ਕਿ ਉਹ ਵੀ ਨਹੀਂ ਹੋ ਸਕਿਆ ਅਤੇ ਉਹਦੀ ਸਜ਼ਾ ਨਹੀਂ ਤਾਂ ਸ਼ਾਇਦ ਕੁਛ ਹੋ ਸਕਦਾ। ਫਿਰ ਉਹਨੇ ਰਾਸ਼ਟਰਪਤੀ ਅੱਗੇ ਅਪੀਲ ਕਰਨ ਬਾਰੇ ਸੋਚਿਆ, ਅਪੀਲ ਹੀ ਹੋਵੇ ਅਤੇ ਪਰ ਉਹ ਵੀ ਅਪੀਲ ਨਹੀਂ ਹੁੰਦੀ। ਅਪੀਲ ਹੁੰਦੀ ਹੈ ਅਤੇ ਪਰ ਉਹ ਵੀ ਖਾਰਜ ਹੋ ਜਾਂਦੀ ਹੈ। ਹੁਣ ਭਾਰਤ ਦੇ ਲੱਗੇ ਤਾਂ ਹੋਏ ਨੇ ਕਿ ਹਾਂ, ਕਿ ਸੋਚਦੇ ਨੇ ਕਿ ਹਾਂ ਉਹਨੂੰ ਕਿ ਬਚਾਇਆ ਜਾਵੇ, ਪਰ ਉਸ ਦੀ ਕੋਈ ਨਹੀਂ। ਦੋ ਹਜ਼ਾਰ ਸਤਾਰਾਂ ਤੋਂ ਵਿਚਾਰੀ ਇਸ ਕੇਸ ਕੇਸ ਵਿੱਚ ਹੀ ਫਸੀ ਹੋਈ ਹੈ, ਠੀਕ ਹੈ, ਜਲਾ ਉੱਥੇ ਜੇਲ੍ਹ ਵਿੱਚ ਹੀ ਹੈ ਅਤੇ ਹੁਣ ਦੋ ਹਜ਼ਾਰ ਪੱਚੀ ਵਿੱਚ ਜਨਵਰੀ ਦੀ ਇਕੱਤੀ ਤਰੀਕ ਨੂੰ ਉਸ ਨੂੰ ਫਾਂਸੀ ਹੋ ਜਾਣੀ ਹੈ, ਇਕੱਤੀ ਤਰੀਕ ਦੇ ਵਿੱਚ ਵਿੱਚ ਹੋ ਜਾਣੀ ਹੈ। ਅਤੇ ਇਸ ਕਰਕੇ ਉਸ ਨੂੰ ਬਚਾਉਣ ਦੇ ਲਈ ਇੱਧਰ ਭਾਰਤ ਦੇ ਰਾਸ਼ਟਰਪਤੀ ਵੀ ਕਾਫੀ ਜ਼ਿਆਦਾ ਮਤਲਬ ਕਿ ਉਹ ਚਰਚਾ ਚੱਲ ਰਹੀ ਹੈ। ਹੁਣ ਅੱਗੇ ਪਤਾ ਲੱਗੇਗਾ ਕੀ ਬਣਦਾ ਹੈ ਜੇ। ਅਤੇ ਇਹ ਕਹਾਣੀ ਇਸ ਤਰ੍ਹਾਂ ਸੀ, ਉਸ ਦੀ ਮਾਂ ਨੇ ਵੀ ਉਸ ਨੂੰ ਬਚਾਉਣ ਦਾ ਬਹੁਤ ਹੀ ਜ਼ਿਆਦਾ ਯਤਨ ਕੀਤਾ, ਪਰ ਉਹ ਨਹੀਂ ਬਚਾ ਸਕੀ। ਅਤੇ ਹਾਲੇ ਵੀ ਦੇਖੋ ਕੀ ਹੁੰਦਾ ਬਣਦਾ ਹੈ। ਅਤੇ ਅਗਲੀ ਕਹਾਣੀ ਵੀ ਆਪਾਂ ਉਸ ਦੀ ਜ਼ਰੂਰ ਸ਼ੇਅਰ ਕਰਾਂਗੇ ਜੇ ਉਸ ਦੀ ਕਿਸੇ ਤਰ੍ਹਾਂ ਮਦਦ ਹੁੰਦੀ ਹੈ। ਅਤੇ ਉਸ ਦੀ ਜਿਹੜੀ ਛੋਟੀ ਜਿਹੀ ਬੱਚੀ ਹੈ, ਉਸ ਬਾਰੇ ਹੀ ਕੋਈ ਸੋਚ ਸਕਦਾ ਨਾ। ਅਤੇ ਪਰ ਗਲਤੀ ਇੰਨੀ ਹੈ ਨਹੀਂ, ਕਿਉਂਕਿ ਮਜਬੂਰੀ ਜਿਹੜੀ ਮਜਬੂਰੀ ਬਹੁਤ ਕੁਝ ਕਰਵਾ ਜਾਂਦੀ ਹੁੰਦੀ ਹੈ। ਅਤੇ ਬਹੁਤ ਹੀ ਦੱਸੋ ਤੁਹਾਨੂੰ ਦੁੱਖ ਭਰੀ ਕਹਾਣੀ ਕਿੱਦਾਂ ਦੀ ਲੱਗੀ। ਅਤੇ ਇਸੇ ਤਰ੍ਹਾਂ ਹੀ ਉਹਨੂੰ ਹੁਣ ਸਜ਼ਾ ਮੌਤ ਦੋ ਹਜ਼ਾਰ ਵੀਹ ਵਿੱਚ ਸੁਣਾਈ ਸੀ ਅਤੇ ਹੁਣ ਦੇਖਦੇ ਹੋ ਕਿ ਉਸ ਨੂੰ ਸਜ਼ਾ ਹੁੰਦੀ ਹੈ ਕਿ ਨਹੀਂ ਹੁੰਦੀ। ਉਸ ਦੇ ਪਤੀ ਨੇ ਵੀ ਬਹੁਤ ਜ਼ਿਆਦਾ ਕੋਸ਼ਿਸ਼ ਕੀਤੀ ਅਤੇ ਪਰ ਅਜੇ ਤੀਕਰ ਕੋਈ ਇਨਸਾਫ ਨਹੀਂ ਹੋਇਆ। ਅਤੇ ਮਿਲਦੇ ਹਾਂ ਕਿਸੇ ਹੋਰ ਵਧੀਆ ਵੀਡੀਓ ਦੇ ਵਿੱਚ, ਅਤੇ ਉਹਦੇ ਵੱਲ ਤੱਕ ਧੰਨਵਾਦ। ਅਤੇ ਕਿੱਦਾਂ ਦੀ ਲੱਗੀ ਵੀਡੀਓ, ਚੈਨਲ ਨੂੰ ਸਬਸਕ੍ਰਾਈਬ ਅਤੇ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ। ਕਮੈਂਟ ਵੀ ਨਿੱਕਾ ਜਿਹਾ ਜ਼ਰੂਰ ਕਰਿਓ ਕਿ ਤੁਹਾਨੂੰ ਕਹਾਣੀਆਂ ਕਿੱਦਾਂ ਦੀਆਂ ਲੱਗਦੀਆਂ। ਜੇ ਵਧੀਆ ਲੱਗਦੀਆਂ ਤੇ ਚੈਨਲ ਸਬਸਕ੍ਰਾਈਬ ਜ਼ਰੂਰ ਕਰਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਵਿੱਚ, ਧੰਨਵਾਦ।